ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਵੀਡੀਓ ਲੈ ਕੇ ਆਏ ਘਰ ਦੇ ਵਿੱਚ ਟਟੀਰੀ ਕੋਠੇ ਤੇ ਆਂਡੇ ਦਿੰਦੀ ਹੈ ਜਾਂ ਤੁਹਾਡੇ ਘਰ ਦੇ ਵਿਹੜੇ ਦੇ ਵਿੱਚ ਆ ਕੇ ਬੈਠਦੀ ਹੈ, ਕੀ ਉਹ ਚੰਗੀ ਹੁੰਦੀ ਹੈ ਜਾਂ ਮਾੜੀ ਹੁੰਦੀ ਹੈ? ਘੁੱਗੀ ਦਾ ਤੁਹਾਡੇ ਘਰ ਦੇ ਵਿੱਚ ਆਲ੍ਹਣਾ ਪਾਉਣਾ ਕਿੰਨਾ ਕੁ ਸ਼ੁਭ ਹੁੰਦਾ, ਕਿੰਨਾ ਕੁ ਅਸ਼ੁਭ ਹੁੰਦਾ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਦੱਸਦੇ ਹਾਂ ਟਟੀਰੀ ਬਾਰੇ। ਜ਼ਿਆਦਾਤਰ ਲੋਕ ਕੀ ਕਰਦੇ ਆ, ਕੋਠਿਆਂ ਦੇ ਉੱਤੇ ਜਦੋਂ ਟਟੀਰੀ ਆਲ੍ਹਣਾ ਪਾਉਂਦੀ ਹੈ, ਬੱਚੇ ਦਿੰਦੀ ਹੈ, ਤੇ ਉਹਨੂੰ ਬੁਰਾ ਮੰਨਦੇ ਆ ਵੀ ਕਿਉਂਕਿ ਟਟੀਰੀ ਤਾਂ ਵੀ ਵੀਰਾਨ ਇਲਾਕੇ ਦੇ ਵਿੱਚ ਹੀ ਆਂਡੇ ਦਿੰਦੀ ਸੀ, ਉੱਥੇ ਬੱਚੇ ਕੱਢਦੀ ਸੀ, ਇਹਦੇ ਲਈ ਵੀ ਵੀਰਾਨ ਭਾਲਦੀ ਹੈ, ਤਾਂ ਕਰਕੇ ਵੀ ਕੋਠਿਆਂ ਦੇ ਉੱਪਰ ਆਂਡੇ ਦਿੱਤਿਆਂ ਨੂੰ ਅਸ਼ੁਭ ਮੰਨਦੇ ਸੀਗੇ ਵੀ ਚੰਗੇ ਨਹੀਂ ਹੁੰਦੇ। ਪਰ ਵੇਖੋ ਜੀ, ਸਮਾਂ ਕੁਦਰਤ ਦੀ ਗੋਦ ਦੇ ਵਿੱਚ ਜੋ ਚੀਜ਼ਾਂ, ਹਰ ਇੱਕ ਚੀਜ਼ ਸਮਾਈ ਹੈ, ਹਰ ਚੀਜ਼ ਇਹਦੇ ਵਿੱਚ ਖੇਡਦੀ ਹੈ ਨਾ। ਜਿਵੇਂ ਹੁਣ ਆਪਾਂ ਵੀ ਤਾਂ ਕੁਦਰਤ ਦੀ ਗੋਦ ਵਿੱਚ ਹੀ ਬੈਠੇ ਹਾਂ, ਵੱਡੇ ਹੁੰਦੇ ਹਾਂ, ਹਨਾ, ਉਸੇ ਤਰ੍ਹਾਂ ਵੀ ਇਹ ਇੱਕ ਗੋਦ ਹੁੰਦੀ ਹੈ ਜਿੱਥੇ ਆਪਾਂ ਨੂੰ ਨਿੱਘ ਮਿਲਦਾ। ਕੁਦਰਤ ਦੇ ਵਿੱਚ ਰਹਿੰਦੇ ਹੋਏ ਆਪਾਂ ਨੂੰ ਸਾਰਿਆਂ ਨੂੰ ਮਾਂ ਦੀ ਗੋਦ ਨਿੱਘੀ ਲੱਗਦੀ ਹੈ, ਉਸੇ ਤਰ੍ਹਾਂ ਹੀ ਪੰਛੀ ਹੁੰਦੇ ਆ ਜੀ। ਦੇਖੋ, ਇਹਨਾਂ ਨੂੰ ਜਿੱਥੇ ਜਿਹੜੀ ਜਗ੍ਹਾ ਸੁਰੱਖਿਅਤ ਲੱਗਦੀ ਹੈ, ਜਿਹੜੀ ਜਗ੍ਹਾ ਇਹਨਾਂ ਨੂੰ ਵਧੀਆ ਲੱਗਦੀ ਹੈ ਵੀ ਇੱਥੇ ਸਾਡੇ ਬੱਚੇ ਸੇਫ ਹੈ ਜਾਂ ਅਸੀਂ ਸੇਫ ਹੈ, ਇਹ ਉਸ ਜਗ੍ਹਾ ਆਪਣਾ ਆਲ੍ਹਣਾ ਪਾਉਂਦੇ ਆ। ਇਹ ਵੀ ਕੁਦਰਤ ਦੇ ਵਿੱਚ ਰਹਿ ਕੇ ਕੁਦਰਤ ਦੇ ਅਨੁਸਾਰ ਸਭ ਜਾਣੀ ਜਾਣ ਹੁੰਦੀ ਹੈ। ਇੱਕ ਇਹ ਬੇਜ਼ੁਬਾਨ ਜ਼ਰੂਰ ਹੁੰਦੇ, ਪਰ ਇਹਨਾਂ ਨੂੰ ਸਮਝ ਬਹੁਤ ਜ਼ਿਆਦਾ ਹੁੰਦੀ ਹੈ ਵੀ ਇੱਥੇ ਸਾਡੇ ਬੱਚਿਆਂ ਨੂੰ ਖਤਰਾ ਹੈ ਜਾਂ ਇੱਥੇ ਨਹੀਂ ਖਤਰਾ। ਉਸ ਜਗ੍ਹਾ ਨੂੰ ਵੇਖ ਕੇ ਇਹ ਆਲ੍ਹਣਾ ਆਂਡੇ ਦਿੰਦੇ ਆ। ਜਿਹੜਾ ਟਟੀਰੀ ਪੰਛੀ ਹੈ, ਜਦੋਂ ਵੀ ਇਹ ਤੁਹਾਡੇ ਘਰ ਦੇ ਵਿੱਚ ਆਉਂਦਾ ਹੈ ਤਾਂ ਇਹ ਕੋਈ ਤੁਹਾਡੇ ਤੋਂ ਚੋਗੇ ਦੀ ਭਾਲ ਕਰਦਾ ਹੈ, ਕੋਈ ਖਾਣ ਪੀਣ ਦੀ ਵਸਤੂ ਲਈ ਇਹ ਤੁਹਾਡੇ ਘਰ ਦੇ ਵਿੱਚ ਆਉਂਦਾ, ਆ ਕੇ ਵਿਹੜੇ ਦੇ ਵਿੱਚ ਬੈਠਦਾ। ਤੁਸੀਂ ਕੋਸ਼ਿਸ਼ ਕਰੋ ਇਹਨੂੰ ਥੋੜ੍ਹਾ ਬਹੁਤਾ ਦਾਣਾ ਚੋਗਾ ਜ਼ਰੂਰ ਪਾਓ। ਤੇ ਜੇ ਇਹ ਰਾਤ ਨੂੰ ਬੋਲਦਾ ਤਾਂ ਉਸ ਸਮੇਂ ਤੁਸੀਂ ਸਮਝੋ ਵੀ ਕੋਈ ਚੀਜ਼, ਕੋਈ ਆਦਮੀ ਜਾਂ ਕੋਈ ਚੀਜ਼ ਇਹੋ ਜਿਹੀ ਇੱਥੋਂ ਲੰਘ ਰਹੀ ਹੈ ਜੋ ਇਹ ਖੁਦ ਵੀ ਖਤਰੇ ਨੂੰ ਭਾਪ ਰਿਹਾ ਵੀ ਇਹਦੇ ਬੱਚਿਆਂ ਨੂੰ ਖਤਰਾ ਹੈ ਜਾਂ ਆਂਡਿਆਂ ਨੂੰ ਖਤਰਾ, ਤਾਂ ਬੋਲਦਾ, ਜਾਂ ਇਹ ਤੁਹਾਡੇ ਲਈ ਕੋਈ ਖਤਰਾ ਹੁੰਦਾ ਉਸ ਉਦੋਂ ਵੀ ਇਹ ਬੋਲਦਾ ਵੀ ਕੋਈ ਖਤਰਾ ਹੈ ਮੈਨੂੰ। ਜਦੋਂ ਇਹ ਦਿਨ ਵੇਲੇ ਬੋਲਦਾ ਉਦੋਂ ਇਹ ਉਦੋਂ ਇਹ ਆਪਣੇ ਬੱਚਿਆਂ ਨੂੰ ਸੇਫ ਰੱਖਣ ਲਈ ਬੋਲਦਾ, ਜਾਂ ਖੁਸ਼ੀ ਦਾ ਵਾਤਾਵਰਨ ਹੈ, ਜਿਵੇਂ ਹੁਣ ਬੱਦਲ ਹੋ ਗਏ ਨਾ, ਖੁਸ਼ੀ ਹੁੰਦੀ ਹੈ, ਖੁਸ਼ੀ ਦੇ ਵਿੱਚ ਇਹ ਬੋਲਦਾ, ਉਦੋਂ ਬੋਲਿਆ ਮਾੜਾ ਨਹੀਂ ਹੁੰਦਾ, ਉਦੋਂ ਸ਼ੁਭ ਹੁੰਦਾ। ਰਾਤ ਵੇਲੇ ਸਿਰਫ ਇਹ ਬੱਚਿਆਂ ਤੋਂ ਡਰਦਾ ਹੀ ਜ਼ਿਆਦਾ ਬੋਲਦਾ, ਹੋਰ ਕੋਈ ਨਹੀਂ ਹੁੰਦਾ ਗਾ ਵੀ ਮੇਰੇ ਬੱਚਿਆਂ ਨੂੰ, ਜਦੋਂ ਇਹਦੇ ਬੱਚਿਆਂ ਨੂੰ ਖਤਰਾ ਹੁੰਦਾ ਉਦੋਂ ਕੋਈ ਬੋਲਦਾ, ਜਾਂ ਕੋਈ ਜਿਹੜਾ ਵੀ ਕੋਈ ਵੀ ਚੀਜ਼ ਕੋਈ ਆਉਂਦੀ ਹੈ ਜੋ ਕੋਈ ਬੇਪਛਾਣ ਹੁੰਦੀ ਹੈ ਨਾ, ਜੋ ਇਹਨੂੰ ਨਹੀਂ ਚੰਗੀ ਲੱਗਦੀ ਜਾਂ ਨਹੀਂ ਜਾਣਦਾ, ਉਦੋਂ ਬੋਲਦਾ ਇਹ। ਤੇ ਨਹੀਂ ਆਮ ਇਹ ਰਾਤ ਨੂੰ ਨਹੀਂ ਬੋਲਦੇ, ਬਹੁਤ ਘੱਟ ਬੋਲਦੇ ਆ। ਜਿਵੇਂ ਕੋਈ ਕੁੱਤਾ, ਬਿੱਲੀ, ਕੋਈ ਇਸ ਤਰ੍ਹਾਂ ਕੋਈ ਜਾਨਵਰ ਆਉਂਦਾ ਤੇ ਇਹਨੂੰ ਡਰ ਹੁੰਦਾ ਮੇਰੇ ਬੱਚਿਆਂ ਨੂੰ ਪਊ, ਉਦੋਂ ਇਹ ਜ਼ਿਆਦਾ ਬੋਲਦੇ ਆ। ਤੇ ਦਿਨ ਵੇਲੇ ਬੋਲੇ ਮਾੜੇ ਨਹੀਂ ਹੁੰਦੇ, ਸ਼ੁਭ ਹੀ ਹੁੰਦੇ ਆ। ਜੇ ਤੁਹਾਡੇ ਘਰ ਦੇ ਵਿੱਚ ਪਾਉਂਦਾ ਤਾਂ ਸਮਝੋ ਵੀ ਇਹ ਸਾਰਿਆਂ ਨਾਲੋਂ ਸੇਫ ਜਗ੍ਹਾ ਇਹਨੂੰ ਇਹੀ ਮਿਲਦੀ ਹੈ। ਉਸ ਘ ਇਹ ਉਸ ਘਰ ਦੀ ਛੱਤ ਉੱਤੇ ਬੱਚੇ ਦੇਊਗਾ ਜਿਹੜੇ ਘਰ ਦੇ ਵਿੱਚ ਥਵਾਕ ਹੋਵੇ, ਸ਼ਾਂਤੀ ਹੋਵੇ, ਇਕਜੁੱਟਤਾ ਹੋਵੇ, ਜਿੱਥੇ ਇਹਨੂੰ ਖੁਦ ਨੂੰ ਮਾਂ ਵਰਗਾ ਅਹਿਸਾਸ ਹੋਵੇ ਵੀ ਇੱਥੇ ਮੇਰੇ ਬੱਚਿਆਂ ਨੂੰ, ਇੱਥੇ ਮੇਰੇ ਆਂਡਿਆਂ ਨੂੰ ਕੋਈ ਖਤਰਾ ਨਹੀਂ ਗਾ ਇਸ ਘਰ ਦੇ ਵਿੱਚ। ਜਿਵੇਂ ਇਸ ਤਰ੍ਹਾਂ ਵੀ ਇਸ ਘਰ ਦੇ ਵਿੱਚ ਬੱਚੇ ਆ, ਪਰਿਵਾਰ ਆ, ਹੱਸਦੇ ਖੇਡਦੇ, ਮੇਰੇ ਬੱਚਿਆਂ ਨੂੰ ਕੁਛ ਨਹੀਂ ਕਹਿਣਗੇ, ਕਿਉਂਕਿ ਕੁਦਰਤ ਦੇ ਜੀਵ ਜੰਤੂ ਇੱਕ ਦੂਜੇ ਨੂੰ ਭਾਂਪ ਲੈਂਦੇ ਆ। ਹੁਣ ਆਪਾਂ ਜੇ ਆਪਾਂ ਹੁਣ ਜਾ ਕੇ ਹੁਣ ਆਪਾਂ ਨੂੰ ਪਤਾ, ਆਪਾਂ ਜਾਣਦੇ ਹਾਂ ਵੀ ਕੋਈ ਜਾਨਵਰ ਆ, ਕੋਈ ਚੀਜ਼ ਹੈ ਨਾ, ਵੀ ਆਪਾਂ ਨੂੰ ਪਤਾ ਹੈ ਵੀ ਇਹ ਆਪਾਂ ਨੂੰ ਮਾਰੂਗੀ ਜਾਂ ਵੱਢੂਗੀ ਜਾਂ ਕੋਈ ਖਾਊਗੀ। ਜਿਵੇਂ ਕੋਈ ਸੱਪ, ਆਪਾਂ ਸੱਪ ਦੇ ਨੇੜੇ ਜਾਵਾਂਗੇ, ਕਿਉਂਕਿ ਆਪਾਂ ਨੂੰ ਪਹਿਲਾਂ ਪਤਾ ਹੋਊ ਵੀ ਡੰਗੂਗਾ, ਇਹ ਜ਼ਹਿਰੀਲਾ, ਜਾਂ ਕੋਈ ਸ਼ੇਰ, ਆਪਾਂ ਸ਼ੇਰ ਦੇ ਨੇੜੇ ਜਾਵਾਂਗੇ, ਪਤਾ ਵੀ ਆਪਾਂ ਨੂੰ ਖਾਊਗਾ। ਆਪਾਂ ਕਿੱਥੇ ਜਾਵਾਂਗੇ? ਆਪਾਂ ਉਹਨਾਂ ਕੋਲ ਜਾਵਾਂਗੇ ਜਿੱਥੇ ਆਪਾਂ ਆਪਣੇ ਆਪ ਨੂੰ ਸੇਫ ਰੱਖਦੇ ਹਾਂ, ਹਨਾ। ਆਪਾਂ ਆਪਦੇ ਭੈਣਾਂ ਭਰਾਵਾਂ ਕੋਲੇ ਜਾਂ ਕੋਈ ਛੋਟੇ ਜੀਵ ਜੰਤੂਆਂ ਨੂੰ ਜਿਹਨੇ ਜਿਹੜੇ ਸੇਫ ਆ, ਉਹਨਾਂ ਨੂੰ ਆਪਾਂ ਪਿਆਰ ਕਰਦੇ ਆਂਗੇ। ਉਸੇ ਤਰ੍ਹਾਂ ਇਹ ਹੁੰਦੇ, ਇਹਨਾਂ ਨੂੰ ਪਤਾ ਹੁੰਦਾ ਵੀ ਇਹ ਆਦਮੀ ਜਾਂ ਇਹ ਲੋਕ ਮੈਨੂੰ ਪਿਆਰ ਕਰਦੇ ਆ, ਮੈਨੂੰ ਪਿਆਰ ਕਰਨਗੇ, ਮੇਰੇ ਬੱਚਿਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਗੇ। ਉਸ ਤਰ੍ਹਾਂ ਇਹਨੂੰ ਸਭ ਕੁਦਰਤ ਦੇ ਤੌਰ ਤਰੀਕਿਆਂ ਦਾ ਪਤਾ ਹੁੰਦਾ ਇਹਨਾਂ ਪੰਛੀਆਂ ਨੂੰ, ਤਾਂ ਕਰਕੇ ਤੁਹਾਡੇ ਘਰ ਦੇ ਉੱਤੇ ਆਂਡੇ ਦਿੰਦੀ ਵੀ ਇੱਥੇ ਮੈਂ ਬਿਲਕੁਲ ਸੇਫ ਹਾਂ, ਮੈਨੂੰ ਕੋਈ ਕੁਛ ਨਹੀਂ। ਤੁਹਾਡੇ ਘਰ ਦੇ ਵਿੱਚੋਂ ਇਹਨੂੰ ਵਾਤਾਵਰਨ ਸਕਾਰਾਤਮਕ ਊਰਜਾ ਜ਼ਿਆਦਾ ਮਿਲਦੀ ਹੁੰਦੀ ਹੈ, ਨੈਗੇਟਿਵ ਘੱਟ ਮਿਲਦੀ ਹੁੰਦੀ ਹੈ। ਉਸ ਦੇ ਪ੍ਰਭਾਵ ਕਾਰਨ ਹੀ ਤੁਹਾਡੇ ਘਰ ਦੇ ਵਿੱਚ, ਤੁਹਾਡੇ ਕੋਠੇ ਦੇ ਉੱਪਰ ਇਹ ਆਂਡੇ ਦਿੰਦਾ, ਬੱਚੇ ਕੱਢਦਾ। ਤੁਸੀਂ ਕੋਸ਼ਿਸ਼ ਕਰੋ ਇਹਦੇ ਆਂਡਿਆਂ ਨੂੰ ਥੋੜ੍ਹੀ ਬਹੁਤੀ ਛਾਂ ਕਰ ਸਕਦੇ ਹੋ ਤਾਂ ਤੁਹਾਡਾ ਬਹੁਤ ਤੁਹਾਨੂੰ ਪੁੰਨ ਲੱਗੂਗਾ। ਇਹ ਪੁੰਨ ਆਪਣਾ ਫਲਦਾ ਜੀ। ਕਿਸੇ ਸਮਾਂ ਕੋਈ ਇਹੋ ਜਿਹਾ ਆਉਂਦਾ ਜਿੱਥੇ ਆਪਣੇ ਪੁੰਨ ਕੀਤੇ ਅੱਗੇ ਆ ਜਾਂਦੇ ਆ। ਇਹਦੇ ਲਈ ਥੋੜ੍ਹੀ ਜਿਹੀ ਪਾਣੀ ਦੀ ਵਿਵਸਥਾ ਕਰ ਦਿਓ, ਥੋੜ੍ਹਾ ਬਹੁਤਾ ਕੋਠੇ ਜਾ ਕੇ ਦਾਣਾ ਪਾ ਆਇਓ। ਇਸ ਤਰ੍ਹਾਂ ਇਹ ਦਸ ਪੰਦਰਾਂ ਦਿਨਾਂ ਦੇ ਵਿੱਚ ਇਹ ਬੱਚੇ ਕੱਢ ਲੈਂਦਾ, ਮੁੜ ਕੇ ਬੱਚੇ ਲੈ ਜਾਂਦਾ। ਕੋਸ਼ਿਸ਼ ਕਰਿਆ ਕਰੋ ਇਹਦੇ ਬੱਚਿਆਂ ਦੀ ਨਿਗਰਾਨੀ ਰੱਖੋ, ਹੈ ਨਾ, ਵੀ ਜੇ ਕੋਈ ਤੁਹਾਡੇ ਘਰ ਦੇ ਨੇੜੇ ਵੀ ਡਿੱਗਣਾ ਪੈਣ ਕੋਈ ਉਹਦਾ। ਜਿਵੇਂ ਜਿਸ ਤਰ੍ਹਾਂ ਆਪ ਇਹ ਕੁਦਰਤ ਨੂੰ ਪਿਆਰ ਕਰਦੇ ਆ, ਉਸੇ ਤਰ੍ਹਾਂ ਜੇ ਆਪਾਂ ਪੰਛੀਆਂ ਨੂੰ ਪਿਆਰ ਕਰਦੇ ਆ ਨਾ ਜੀ, ਤੇ ਪਰਮਾਤਮਾ ਦੇਖਦਾ। ਛੋਟੀਆਂ ਛੋਟੀਆਂ ਚੀਜ਼ਾਂ ਨੂੰ ਪਿਆਰ ਕਰਕੇ ਪਰਮਾਤਮਾ ਬੜਾ ਖੁਸ਼ ਹੁੰਦਾ ਕਿ ਮੈਂ ਜਿਹੜੇ ਕੰਮ ਲਈ ਬੇਜ਼ੁਬਾਨ ਜਾਨਵਰਾਂ ਪੰਛੀਆਂ ਸੇਵਾ ਲਈ ਮੈਂ ਆਦਮੀ ਨੂੰ ਘੱਲਿਆ, ਉਹ ਅੱਜ ਇਹ ਸੇਵਾ ਕਰ ਰਿਹਾ, ਤੇ ਉਹ ਸੱਚਮੁੱਚ ਹੀ ਤੁਹਾਨੂੰ ਬਹੁਤ ਫਲ ਦਿੰਦਾ। ਜੇ ਤੁਹਾਡੇ ਘਰ ਦੇ ਵਿੱਚ ਬਿਮਾਰੀ, ਕਲਾ ਕਲੇਸ਼ ਨੂੰ ਖਤਮ ਕਰਦਾ, ਤੁਹਾਨੂੰ ਤੰਦਰੁਸਤੀਆਂ, ਸਰੀਰਕ ਤੰਦਰੁਸਤੀਆਂ ਬਖਸ਼ਦਾ ਪਰਮਾਤਮਾ ਵੀ ਇਹੋ ਜਿਹੇ ਬੇਜ਼ੁਬਾਨ ਪੰਛੀਆਂ ਜਾਨਵਰਾਂ ਦੀ ਕੋਈ ਸੇਵਾ ਕਰ ਸਕੇ। ਜਿਵੇਂ ਹੁਣ ਘੁੱਗੀ ਆ, ਹੁਣ ਵੇਖੋ ਘੁੱਗੀ ਬਾਰੇ ਆਪਾਂ ਦੱਸਦੇ ਹਾਂ, ਘੁੱਗੀ ਕਿੰਨਾ ਸ਼ਾਂਤ ਭੋਲਾ ਜਿਹਾ ਪੰਛੀ ਆ ਉਹ, ਹਨਾ। ਤੇ ਹੁਣ ਜੇ ਆਪਾਂ ਉਹਨੂੰ ਮਾਰਾਂਗੇ, ਕੁਛ ਕਵਾਂਗੇ, ਤਾਂ ਇਹ ਆਪਣੇ ਲਈ ਪਾਪ ਹੈ, ਘੋਰ ਪਾਪ ਹੈ। ਇਹਦੇ ਲਈ ਜੀ ਜੇ ਘੁੱਗੀ ਤੁਹਾਡੇ ਘਰ ਦੇ ਵਿੱਚ ਆਲ੍ਹਣਾ ਪਾਉਂਦੀ ਹੈ, ਬੱਚੇ ਕੱਢਦੀ ਹੈ, ਤਾਂ ਤੁਸੀਂ ਭਾਗਾਂ ਵਾਲੇ ਹੋ, ਤੁਸੀਂ ਭਾਗਾਂ ਵਾਲੇ ਹੋ। ਤੁਸੀਂ ਸਮਝੋ ਸਾਡੇ ਤੇ ਆਉਣ ਵਾਲਾ ਸਮਾਂ ਬਹੁਤ ਸ਼ੁਭ ਹੈ। ਇਸ ਘਰ ਦੇ ਵਿੱਚ ਬਹੁਤ ਸਕੂਨ ਹੈ, ਸ਼ਾਂਤੀ ਹੈ, ਆਨੰਦ ਹੈ ਜਿੱਥੇ ਘੁੱਗੀ ਬੱਚੇ ਕੱਢਦੀ ਹੈ, ਕਿਉਂਕਿ ਭੋਲਾ ਪੰਛੀ ਹੁੰਦਾ ਇਹ। ਉਸ ਜਗ੍ਹਾ ਹੀ ਵੇਖੋ, ਜਦੋਂ ਵੀ ਕੋਈ ਪੰਛੀ ਇਹਦੇ ਤੇ ਅਟੈਕ ਕਰਦਾ, ਇਹਦੇ ਕੋਲ ਕੋਈ ਇਹੋ ਜਿਹਾ ਹਥਿਆਰ ਕੁਦਰਤ ਦਾ ਦਿੱਤਾ ਨਹੀਂ ਜਿਹੜਾ ਆਪਣੇ ਬੱਚਿਆਂ ਨੂੰ ਬਚਾ ਲੇ। ਇਹ ਤੁਹਾਡੇ ਓਟ ਆਸਰੇ ਦੇ ਵਿੱਚ ਹੀ ਬੱਚੇ ਦਿੰਦੇ ਵੀ ਇੱਥੇ ਮੈਂ ਬੱਚੇ ਦੇਵਾਂ ਤੇ ਮੇਰੇ ਬੱਚਿਆਂ ਨੂੰ ਬਚਾ ਲੈਣਗੇ, ਹਨਾ। ਤੇ ਫਿਰ ਆਪਾਂ ਨੂੰ ਕਰਨਾ ਵੀ ਚਾਹੀਦਾ ਜੀ, ਇਸ ਤਰ੍ਹਾਂ ਇਹਨਾਂ ਦੇ ਬੱਚਿਆਂ ਦੀ ਰਖਵਾਲੀ ਕਰਨੀ ਚਾਹੀਦੀ ਹੈ। ਕੋਈ ਜਾਨਵਰ ਕੁੱਤੇ ਤੋਂ ਆਪਾਂ ਨੂੰ ਇਹਨਾਂ ਨੂੰ ਬਚਾਉਣਾ ਚਾਹੀਦਾ।
ਇਹਨਾਂ ਜੇ ਘੁੱਗੀ ਕਈ ਵਾਰ ਆ ਕੇ ਧਰਤੀ ਉੱਤੇ ਚੁੰਝ ਮਾਰਨ ਲੱਗ ਜਾਂਦੀ ਹੈ ਤੇ ਇਹ ਤੁਹਾਨੂੰ ਕਹਿ ਰਹੀ ਹੈ ਵੀ ਮੈਨੂੰ ਕੁਛ ਖਾਣ ਨੂੰ ਪਾ। ਉਸੇ ਤੁਸੀਂ ਬਾਜਰਾ, ਕੋਈ ਸਰ੍ਹੋਂ ਦੇ ਦਾਣੇ, ਕੋਈ ਤੁਸੀਂ ਟੁੱਟ ਚੌਲਾਂ ਦੀ, ਕੋਈ ਕਣਕ ਦੀ ਟੁੱਟ, ਉਹ ਤੁਸੀਂ ਪਾ ਸਕਦੇ ਹੋਗੇ ਜੇ ਤੁਸੀਂ ਪਾਓ ਤਾਂ। ਤੇ ਇਸ ਤਰ੍ਹਾਂ ਜਦੋਂ ਆਪਾਂ ਇਹੋ ਜਿਹੇ ਪੰਛੀਆਂ ਦੀ ਸੇਵਾ ਕਰਦੇ ਹਾਂ ਨਾ ਜੀ, ਤੇ ਬਿਮਾਰੀਆਂ ਬਮੂਰੀਆਂ ਤਾਂ ਕੋਹਾਂ ਤੋਂ ਦੂਰ ਚਲੀਆਂ ਜਾਂਦੀਆਂ, ਬਰਕਤਾਂ ਦੇ ਢੇਰ ਲੱਗ ਜਾਂਦੇ ਆਪਣੇ ਘਰ। ਆਪਾਂ ਕਹਿੰਦੇ ਨਾ ਫਲਾਨਾ ਅੱਜ ਇਸ ਕੰਮ ਤੋਂ ਆਪਣਾ ਆਏ ਕੰਮ ਹੋ ਗਿਆ, ਪਤਾ ਨਹੀਂ ਕਿਹੜੇ ਪੁੰਨ ਕਰੇ ਸੀ। ਉਹ ਆਹ ਪੁੰਨ ਹੁੰਦੇ ਆ ਜਿਹੜੇ ਆਪਾਂ ਛੋਟੇ ਛੋਟੇ ਬੇਜ਼ੁਬਾਨ ਪੰਛੀਆਂ ਲਈ ਕਰਦੇ ਹਾਂ। ਪਾਣੀ ਦਾ ਇਹਨਾਂ ਲਈ ਜ਼ਰੂਰ ਪ੍ਰਬੰਧ ਰੱਖੀਏ ਜੀ। ਤੇ ਘੁੱਗੀ ਤੁਹਾਡੇ ਘਰ ਦੇ ਵਿੱਚ ਬੋਲਦੀ ਹੈ ਤਾਂ ਤੁਸੀਂ ਸਮਝੋ ਤੁਹਾਡਾ ਆਉਣ ਵਾਲਾ ਸਮਾਂ ਬਹੁਤ ਸ਼ੁਭ ਆ, ਕੋਈ ਚੰਗਾ ਸੰਕੇਤ ਤੁਹਾਡੇ ਘਰ ਦੇ ਵਿੱਚ ਆ ਰਿਹਾ, ਕੋਈ ਚੰਗਾ ਸਮਾਚਾਰ ਆ ਰਿਹਾ ਜਿਹੜਾ ਤੁਹਾਨੂੰ ਬੋਲ ਕੇ ਦੱਸ ਕੇ ਸੁਣਾ ਰਹੀ ਹੈ। ਕਈ ਲੋਕ ਕਹਿੰਦੇ ਨਾ ਘੂੰ ਘੂੰ ਮਾੜੀ ਹੁੰਦੀ, ਮਾੜੀ ਨਹੀਂ ਹੁੰਦੀ ਜੀ, ਬਹੁਤ ਸ਼ੁਭ ਹੁੰਦੀ। ਵੇਖੋ ਬੋਲਦੇ ਕਿੰਨਾ ਆਪਣੀ ਸਕਾਰਾਤਮਕ ਊਰਜਾ ਜੀ ਮਿਲਦੀ ਹੈ। ਕੋਈ ਆਪਾਂ ਨੂੰ ਇਹ ਤੋਂ ਚਿੜ ਨਹੀਂ ਆਉਂਦੀ, ਗੁੱਸਾ ਨਹੀਂ। ਕੋਈ ਵੀ ਪੰਛੀ ਹੈ ਜਦੋਂ ਬੋਲਦਾ ਆਪਾਂ ਨੂੰ ਚੰਗਾ ਜਿਹਾ ਲੱਗਦਾ ਨਾ ਬੋਲਣ ਦਾ, ਸਮਝੋ ਉਦੋਂ ਸਕਾਰਾਤਮਕ ਊਰਜਾ ਆਪਣੇ ਆਲੇ ਦੁਆਲੇ ਫੈਲ ਰਹੀ ਹੁੰਦੀ, ਤਾਂ ਕਰਕੇ ਉਹ ਆਪਾਂ ਨੂੰ ਚੰਗਾ ਲੱਗਦਾ। ਜੇ ਕੋਈ ਪੰਛੀ ਬੋਲਦਾ ਆਪਾਂ ਨੂੰ ਇੰਨਾ ਬੁਰਾ ਲੱਗਦਾ ਤਾਂ ਉਹ ਨਕਾਰਾਤਮਕ ਊਰਜਾ ਹੁੰਦੀ ਹੈ। ਇਹ ਵੇਖ ਸਾਰੇ ਸ਼ਾਕਾਹਾਰੀ ਪੰਛੀ ਹੈ, ਕੋਈ ਇਹ ਮਾਸਾਹਾਰੀ ਪੰਛੀ ਨਹੀਂ। ਇਹਨੂੰ ਤਾਂ ਘਰ ਦੇ ਵਿੱਚ ਕੋਈ ਘਰ ਹੋਊਗਾ, ਲੱਕੀ ਹੋਊਗਾ ਜਿਹੜੇ ਘਰ ਦੇ ਵਿੱਚ ਇਹ ਆਊਗੀ। ਐਵੇਂ ਹਰ ਇੱਕ ਘਰ ਦੇ ਵਿੱਚ ਆ ਕੇ ਆਲ੍ਹਣਾ ਪਾਉਣਾ, ਰਹਿਣਾ, ਬੋਲਣਾ ਇਹਨਾਂ ਦੀ ਆਦਤ ਨਹੀਂ ਹੁੰਦੀ। ਇਹ ਉਸ ਘਰ ਦੇ ਵਿੱਚ ਹੀ ਜਾ ਕੇ ਰਹਿਣਾ ਬਸੇਰਾ ਬਣਾਉਂਦੀਆਂ ਰਹਿੰਦੀਆਂ ਜਿਹੜੇ ਘਰ ਦੇ ਵਿੱਚ ਇਹਨਾਂ ਨੂੰ ਪੋਜੀਟਿਵ ਊਰਜਾ ਦਿਖਦੀ ਹੈ, ਜਿਹੜੇ ਘਰ ਦੇ ਲੋਕ ਇਹਨਾਂ ਨੂੰ ਚੰਗੇ ਹੱਸਦੇ ਖੇਡਦੇ ਕੁਦਰਤ ਨਾਲ ਪਿਆਰ ਕਰਦੇ ਦਿਸਦੇ ਆ, ਨੇਕ ਕਮਾਈਆਂ ਕਰਦੇ ਦਿਸਦੇ ਆ। ਜਿੱਥੇ ਬੇਈਮਾਨ, ਚੋਰੀ, ਠੱਗੀਆਂ, ਉੱਥੇ ਇਹ ਆ ਘਰ 'ਚ ਜਾਂਦੇ, ਕਿਉਂਕਿ ਇਹ ਆਪਣੇ ਨਾਲੋਂ ਜ਼ਿਆਦਾ ਸਮਝਦਾਰ, ਇਹਨਾਂ ਨੂੰ ਸਭ ਪਤਾ ਹੁੰਦਾ ਵੀ ਇੱਥੇ ਸਕਾਰਾਤਮਕ ਊਰਜਾ, ਨਕਾਰਾਤਮਕ ਸਭ ਇਹਨਾਂ ਨੂੰ ਭਾਵਦੀ ਹੈ ਇਹ ਪੰਛੀ। ਕਈ ਲੋਕ ਤਾਂ ਇਹੋ ਜਿਹੇ ਹੁੰਦੇ ਬਾਹਰ ਦੇ ਵਿੱਚ ਮੁੰਡੇ 'ਚ ਪਿਆ ਪਾਣੀ ਵੀ ਨਹੀਂ ਕੁੱਤੇ ਨੂੰ ਲੱਗਣ ਦਿੰਦੇ, ਉਹ ਵੀ ਸੋਟੀ ਮਾਰਦੇ ਵੀ ਕਿਤੇ ਇੱਥੇ ਗੰਦਗੀ ਨਾ ਕਰ ਦੇਣ। ਇਹ ਗੱਲ ਗਲਤ ਹੁੰਦੀ ਹੈ ਜੀ। ਬੇਜ਼ੁਬਾਨ ਜਾਨਵਰਾਂ ਪੰਛੀਆਂ ਨੂੰ ਮਾਰਨਾ ਬਹੁਤ ਵੱਡਾ ਪਾਪ ਹੁੰਦਾ ਹੈ। ਜੇ ਆਪਾਂ ਉਹਨੂੰ ਕੁਛ ਖਾਣ ਨੂੰ ਨਹੀਂ ਦੇ ਸਕਦੇ ਤਾਂ ਆਪਣਾ ਮਾਰਨ ਦਾ ਵੀ ਉਹਨੂੰ ਕੋਈ ਹੱਕ ਨਹੀਂ ਗਾ। ਕੁਦਰਤ ਨੇ ਆਪਾਂ ਨੂੰ ਸਮਝ ਸੂਝਵਾਨ ਕਿਉਂ ਇਸੇ ਲਈ ਬਣਾਇਆ ਕਿ ਆਪਾਂ ਕੁਦਰਤ ਦੀਆਂ ਚੀਜ਼ਾਂ ਨੂੰ ਪਿਆਰ ਕਰਕੇ, ਆਪਾਂ ਨੂੰ ਇਸ ਲਈ ਨਹੀਂ ਬਣਾਇਆ ਕਿ ਆਪਾਂ ਕੁਦਰਤ ਨੂੰ ਨਫ਼ਰਤ ਕਰੀਏ ਤੇ ਆਪਾਂ ਆਪਦੇ ਆਪ ਤੇ ਆਪਦੇ ਪੈਸੇ 'ਚ ਤੇ ਆਪਦੇ ਆਪ 'ਚ ਹੀ ਭੱਜੇ ਫਿਰੀਏ, ਇਸ ਲਈ ਨਹੀਂ ਬਣਾਇਆ। ਸਾਰੀਆਂ ਕੁਦਰਤੀ ਚੀਜ਼ਾਂ ਨੂੰ ਜਿੰਨਾ ਪਿਆਰ ਕਰਦਾ ਤੇ ਕੁਦਰਤ ਕਈ ਵਾਰ ਥੱਲੇ ਉਤਰ ਕੇ ਵੀ ਤੁਹਾਡੇ ਦੁੱਖਾਂ ਨਾਲ ਲੜਦੀ ਹੈ। ਪਰਮਾਤਮਾ ਤੁਹਾਡੇ ਦੁੱਖਾਂ ਨਾਲ ਖੁਦ ਲੜਦਾ ਕਿ ਮੇਰੇ ਪੰਛੀਆਂ ਨੂੰ, ਮੇਰੇ ਬਣਾਈਆਂ ਹੋਈਆਂ ਚੀਜ਼ਾਂ ਨੂੰ ਇੰਨਾ ਪਿਆਰ ਕਰਦਾ ਤਾਂ ਜਿਹਦੇ ਉੱਤੇ ਕਿਵੇਂ ਦੁੱਖ ਆ ਗਏ। ਇਹਦੇ ਲਈ ਇਹੋ ਜਿਹੇ ਬੇਜ਼ੁਬਾਨ।
ਪੰਛੀਆਂ ਦੀ, ਜਾਨਵਰਾਂ ਦੀ, ਭੋਲੇ ਭਾਲੇ ਪੰਛੀਆਂ ਦੀ ਸੇਵਾ ਕਰੋ। ਕਦੇ ਵੀ ਇਹਨਾਂ ਦੇ ਆਲ੍ਹਣਾ ਨਾ ਤੋੜੋ, ਇਹਨਾਂ ਦੇ ਆਲ੍ਹਣੇ ਨੂੰ ਹੱਥ ਨਾ ਲਾਓ, ਇਹਦੇ ਆਲ੍ਹਣੇ ਨੂੰ ਆਂਡੇ ਨਾ ਛੇੜੋ ਕਦੇ ਵੀ। ਬੱਚਿਆਂ ਨੂੰ ਜਿੰਨਾ ਹੋ ਸਕਦਾ ਸੇਫ ਰੱਖੋ। ਕਈ ਵਾਰ ਡਿੱਗ ਪੈਂਦੇ ਆ, ਚੱਕ ਕੇ ਉਹਨਾਂ ਨੂੰ ਛਾਵੇਂ ਰੱਖੋ, ਧੁੱਪੇ ਨਾ ਰੱਖੋ, ਧੁੱਪ ਤੋਂ ਬਚਾਓ। ਜਿੰਨਾ ਕੁ ਹੋ ਸਕਦਾ ਆਪਾਂ ਇਹਨਾਂ ਲਈ ਚੰਗਾ ਤੁਸੀਂ ਜ਼ਰੂਰ ਕਰੋ ਤੇ ਇੱਕ ਦਿਨ ਤੁਸੀਂ ਦੇਖਿਓ ਇਹਨਾਂ ਦਾ ਦਿੱਤਾ ਹੋਇਆ ਪੁੰਨ ਤੁਹਾਡੇ ਕਿੱਥੇ ਜਾ ਕੇ ਫਲਦਾ। ਤੁਸੀਂ ਬਰਕਤਾਂ ਦੇ ਤੁਹਾਡੇ ਘਰਾਂ 'ਚ ਢੇਰ ਲੱਗ ਜਾਂਦੇ। ਜੇ ਆਪਾਂ ਕੁਦਰਤ ਨਾਲ ਪਿਆਰ ਕਰਦੇ ਹਾਂ, ਕਰੇ ਹੋਏ ਪਾਪਾਂ, ਆਪਣੇ ਪਿਛਲੇ ਜਨਮਾਂ ਦੇ ਕਰੇ ਹੋਏ ਪਾਪ ਵੀ ਧੋਤੇ ਜਾਂਦੇ। ਜੇ ਆਪਾਂ ਇੱਕ ਪੰਛੀ ਨੂੰ ਬਚਾ ਲੈਂਦੇ ਹਾਂ, ਉਹਦੇ ਬੱਚਿਆਂ ਨੂੰ ਬਚਾ ਲੈਂਦੇ ਹਾਂ, ਸੇਫ ਰੱਖਦੇ ਹਾਂ ਆਪਦੇ ਘਰ ਦੇ ਵਿੱਚ, ਤੇ ਉਹਨਾਂ ਨੂੰ ਉਡਾਰੀਆਂ ਮਾਰਦਿਆਂ ਨੂੰ ਦੇਖਦੇ ਹਾਂ। ਠੀਕ ਹੈ ਨਾ ਜੀ? ਇਹਦੇ ਲਈ ਟਟੀਰੀ ਹੋਈ, ਪੰਛੀ ਕੋਈ ਵੀ ਹੋਇਆ, ਜੋ ਵੀ ਤੁਹਾਡੇ ਘਰ ਦੇ ਵਿੱਚ ਆ ਕੇ ਆਂਡੇ ਦਿੰਦਾ, ਬੱਚੇ ਪਾਲਦਾ, ਉਹ ਸਿਰਫ ਤਾਂ ਹੀ ਪਾਲਦਾ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਸਕਾਰਾਤਮਕ ਊਰਜਾ ਹੈ, ਪੋਜ਼ੀਟਿਵ ਊਰਜਾ, ਤਾਂ ਕਰਕੇ ਤੁਹਾਡੇ ਘਰ 'ਚ ਆਂਡੇ ਦਿੰਦੇ। ਐਵੇਂ ਹਰ ਇੱਕ ਥਾਂ ਇਹ ਆਂਡੇ ਨਹੀਂ ਦਿੰਦੇਗੇ, ਹਰ ਇੱਕ ਥਾਂ ਰਹਿਣ ਬਸੇਰਾ ਨਹੀਂ ਬਣਾਉਂਦੇਗੇ। ਟਟੀਰੀ ਵੀ ਤੁਹਾਡੇ ਘਰ ਦੇ ਕੋਠੇ ਦੇ ਉੱਤੇ ਆਂਡੇ ਦਿੰਦੀ, ਕੋਈ ਮਾੜੀ ਨਹੀਂ, ਸਭ ਤੋਂ ਸ਼ੁਭ ਹੁੰਦੀ ਹੈ। ਤੁਹਾਡੇ ਦਿਨ ਬਦਲ ਜਾਣਗੇ। ਪਰਮਾਤਮਾ ਜਿਵੇਂ ਟਟੀਰੀ ਖੁਸ਼ੀ-ਖੁਸ਼ੀ ਬੱਚਿਆਂ ਨੂੰ ਲੈ ਕੇ ਜਾਂਦੀ, ਉਸ ਤਰ੍ਹਾਂ ਖੁਸ਼ੀ-ਖੁਸ਼ੀ ਤੁਹਾਡੇ ਵੀ ਸਾਰੇ ਕੰਮ ਪੂਰੇ ਹੋਣਗੇ, ਹਰੇਕ ਕੰਮ ਦੇ ਵਿੱਚ ਸਫਲਤਾ ਮਿਲੂਗੀ। ਇਸੇ ਤਰ੍ਹਾਂ ਘੁੱਗੀ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਪਾਣੀ ਪੀਂਦੀ ਹੈ, ਬਹੁਤ ਸ਼ੁਭ ਹੈ। ਦਾਣਾ ਚੁਗਦੀ ਹੈ, ਦਾਣਾ ਚੁਗਦੀ ਨੂੰ ਦੇਖਦੇ ਹੋ, ਪਾਣੀ ਪੀਂਦੇ ਨੂੰ ਦੇਖਦੇ ਹੋ, ਸਮਝੋ ਤੁਹਾਡੇ ਦਿਨ ਬਦਲਣ ਵਾਲੇ ਹੈ, ਤੁਹਾਡੇ ਨੇਕ ਕਮਾਈਆਂ ਦੇ ਵਿੱਚ ਢੇਰ ਸਾਰਾ ਵਾਧਾ ਹੋਣ ਵਾਲਾ ਹੈ, ਤੁਹਾਡੇ ਬੱਚੇ ਚੰਗੀਆਂ ਨੌਕਰੀਆਂ ਤੇ ਪਹੁੰਚਣ ਵਾਲੇ ਹੈ ਜੀ। ਇਹ ਸਾਰਾ ਕੁਝ ਇਹ ਜੀਵ ਆਪਾਂ ਨੂੰ ਸੰਕੇਤ ਦਿੰਦੇ ਆ। ਜਿੰਨਾ ਆਪਾਂ ਇਹਨਾਂ ਨੂੰ ਖੁਸ਼ ਰੱਖਦੇ ਹਾਂ ਤੇ ਕੁਦਰਤ ਆਪਾਂ ਨੂੰ ਉਨਾ ਹੀ ਖੁਸ਼ ਰੱਖਦੀ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰਿਓ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।